ਅੱਜ ਪਿੰਡ ਗੁੱਜਰਾਂ ਵਿਖੇ ਜੋ ਨਵੀਂ ਇਕਾਈ ਸਿਰਜੀ ਹੈ, ਉਹ ਉਗਰਾਹਾਂ ਛੱਡ ਕੇ ਭਾਰਤੀ ਕਿਸਾਨ ਏਕਤਾ ਆਜ਼ਾਦ ਵਿੱਚ ਸ਼ਾਮਲ ਹੋਏ ਕਿਸਾਨ ਆਪਣੇ ਉਗਰਾਹਾਂ ਦੇ ਝੰਡੇ ਉਤਾਰ ਕੇ ਆਪਣੀ ਨਵੀਂ ਜਥੇਬੰਦੀ ਜੁਆਇਨ ਕੀਤੀ ਹੈ, ਜਿਹੜੀ ਭਾਰਤੀ ਕਿਸਾਨ ਏਕਤਾ ਆਜ਼ਾਦ ਦੇ ਝੰਡਿਆਂ ਨੂੰ ਉਹ ਸੁਰਜੀਤ ਕਰਦੇ ਹੋਏ ਕਰਕੇ। ਦੇਖੋ ਤੁਸੀਂ, ਭਾਰੀ ਇਕੱਠ ਦੇ ਨਾਲ, ਜਿਹੜਾ ਪਿੰਡ ਦਾ ਭਾਰੀ ਇਕੱਠ ਕਰਕੇ ਉਹਨਾਂ ਨੇ ਪਿੰਡ ਦੀ ਸਲਾਹ ਨਾਲ ਸਾਰੇ ਨਗਰ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵਿੱਚ ਸ਼ਾਮਲ ਹੋਣ ਦਾ ਜੋ ਮਨ ਬਣਾਇਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਨਵੇਂ ਝੰਡੇ ਸੁਰਜੀਤ ਕਰਦੇ ਹੋਏ ਪਿੰਡ ਗੁੱਜਰਾਂ ਦੇ ਕਿਸਾਨ, ਸਾਡੀਆਂ ਮਾਵਾਂ ਭੈਣਾਂ, ਸਾਰਾ ਪਿੰਡ ਇਕੱਠੇ ਹੋ ਕੇ ਜੋ ਅੱਜ ਦੋਏ ਇਕਾਈਆਂ, ਕਿਉਂਕਿ ਇੱਥੇ ਮਾਈਆਂ ਦੀ ਇਕਾਈ ਤੇ ਭਾਈਆਂ ਦੀ ਇਕਾਈ ਪਹਿਲਾਂ ਤੋਂ ਹੀ ਬਣੀਆਂ ਹੋਈਆਂ ਸੀ, ਉਹਨਾਂ ਸਾਰਿਆਂ ਦੇ ਉਹੀ ਅਹੁਦੇਦਾਰ ਰੱਖਦੇ ਹੋਏ ਸਾਰੀ ਦੋਏ ਇਕਾਈਆਂ ਪਿੰਡ ਗੁੱਜਰਾਂ ਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵਿੱਚ ਸ਼ਾਮਲ ਹੋਈਆਂ।
ਜਿੰਦਾਬਾਦ! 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 ਹੱਕਾਂ ਲਈ ਲੋਕਾਂ ਦਾ ਏਕਾ ਜਿੰਦਾਬਾਦ! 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 ਭਾਰਤੀ ਕਿਸਾਨ ਏਕਤਾ ਆਜ਼ਾਦ ਜਿੰਦਾਬਾਦ! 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 ਕਾਲਾ ਕੋਲਾ ਆਜ਼ਾਦ ਕਰੋ।
ਆਪਣੀ ਰਾਖੀ ਆਪ ਕਰੋ।
ਕਾਲਾ ਕੋਲਾ ਆਜ਼ਾਦ ਕਰੋ।
ਆਪਣੀ ਰਾਖੀ ਆਪ ਕਰੋ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕਾਂ ਦੇ ਨਾਲੇ।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਵੀ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਵੀ ਡਰਦੇ ਲੋਕ।
ਬੀਕੇ ਏਕਤਾ ਆਜ਼ਾਦ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਬਹੁਤ ਬਹੁਤ ਧੰਨਵਾਦ।